ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦ ਤਨਾ ਸ੍ਰੀ ਮਹਲਾ ਪੰਜਵਾਂ ਜَا ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣਾ ਸਗਲ ਵਸ ਤਾਕ ਜਾ ਕੋ ਸਤ ਗੁਰ ਪੂਰਾ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣਾ ਸਗਲ ਵਸਤਾ ਕਾ ਜਾ ਕਾ ਸਤਗੁਰ ਪੂਰਾ ਖਾ ਕੋ ਗਾਇ ਆਤਮ ਰੰਗ ਸਰਣੀ ਪਾਵਨ ਨਾਮ ਧਿਆਵਨ ਸਹਜ ਸਮਾਵਨ ਸੰਗ ਰਹਾਓ ਜਨਕੇ ਚਰਨ ਵਸ ਮੇ ਰਹੀ ਆਰ ਸੰਗੁ ਕੁਨੀਤਾ ਦੇਹੀ ਜਨਕੇ ਧੂਰ ਦੇਹੁ ਕਿਰਪਾ ਨਿਦ ਨਾਨਕ ਕੈ ਸੁਖ ਏਹੀ ਜਨਕੇ ਚਰਨ ਵਸ ਮੇ ਰਹੀ ਆਰ ਸੰਗੁ ਕੁਨੀਤਾ ਦੇਹੀ ਜਨਕੀ ਧੂਰ ਦੇ ਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾ हे अकाल पुरख अंतर जामी श्री गुरु नानक देव निरंकार रूप सचे पादशाह जी आप जी दे हजूर अमृत वेले तो लेके ऐस वेले तक श्री आशा जी दी वार दे स्लोक संत शब्द कीर्तन जी की अरदास अखर लग न तुख भूल चुक मा भाव जी दे चरण कमला पास ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬਤ ਲਾਹੇਵੰਦ ਹੂੰ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ ਕੀਆ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰਿਓ ਚਲੋ ਦਰਸ਼ਨ ਕਰਕੇ ਸਤਨਾਮ ਦਾ ਵਾਜਾ ਦਿੰਦੇ ਸਤਿਨਾਮ ਸਤਿਨਾਮ सा <Sýstas>